ਸਤਿ ਸ਼੍ਰੀ ਅਕਾਲ ਜੀ। ਤੁਸੀਂ ਉਸ ਬੰਦੇ ਦੀ ਵੀਡੀਓ ਤਾਂ ਜ਼ਰੂਰ ਦੇਖੀ ਹੋਣੀ ਹੈ ਜਿਹੜਾ ਕਿ ਤਕਰੀਬਨ ਗਿਆਰਾਂ ਬਾਰਾਂ ਲੱਖ ਰੁਪਏ ਖਰਚ ਕੇ ਕੁੱਤਾ ਬਣ ਗਿਆ। ਜਾਪਾਨ ਦਾ ਉਹ ਬੰਦਾ ਸੀ ਜਿਸ ਦਾ ਨਾਮ ਸੀ ਟੋਕੋ, ਤੇ ਉਸ ਨੂੰ ਕੋਲੀ ਕੁੱਤੇ ਜ਼ਿਆਦਾ ਪਸੰਦ ਸੀ, ਉਸਨੇ ਕੋਲੀ ਕੁੱਤੇ ਹੀ ਬਣਨ ਦੀ ਸੋਚੀ। ਤੇ ਗੱਲ ਇਹ ਹੈ ਕਿ ਉਸਨੇ ਇੱਦਾਂ ਕਿਉਂ ਕੀਤਾ? ਲੋਕੀ ਕਹਿ ਰਹੇ ਸਨ ਕਿ ਉਸਦੀ ਬਚਪਨ ਦੀ ਮਨਸ਼ਾ ਸੀ ਕਿ ਉਸਨੇ ਕੁੱਤਾ ਬਣਨਾ ਵਾ, ਪਰ ਜਿਹੜੀ ਚੀਜ਼ ਸਾਹਮਣੇ ਆਈ, ਉਸਨੇ ਆਪਣਾ ਚੈਨਲ ਵੀ ਬਣਾ ਰੱਖਿਆ ਸੀ ਇੱਕ। ਉਸ ਚੈਨਲ ਦਾ ਨਾਮ ਸੀਗਾ I want to be an animal, ਜਿਸ ਦੇ ਉੱਪਰ ਅੱਜ ਦੇ ਟਾਈਮ ਵਿੱਚ ਤਕਰੀਬਨ ਸੱਠ ਕੁ ਹਜ਼ਾਰ ਸਬਸਕ੍ਰਾਈਬਰਸ ਨੇ। ਕੀ ਉਸ ਬੰਦੇ ਨੇ ਗਿਆਰਾਂ ਲੱਖ ਰੁਪਏ ਕਾਸਟਿਊਮ ਤੇ ਇਸ ਕਰਕੇ ਖਰਚੇ ਕਿ ਉਹ ਆਪਣੇ ਚੈਨਲ ਤੋਂ ਉਸ ਪੈਸੇ ਦੀ ਰਿਕਵਰੀ ਕਰ ਸਕੇ? ਸੋਚਣ ਵਾਲੀ ਗੱਲ ਆ ਨਾ, ਕਿਉਂਕਿ ਮਾਮੂਲੀ ਗੱਲ ਆ ਇੰਨੀ ਕੁ ਗਿਆਰਾਂ ਬਾਰਾਂ ਲੱਖ ਰੁਪਏ, ਜਦੋਂ ਵੀਡੀਓ ਇੱਦਾਂ ਮਿਲੀਅਨਸ 'ਚ ਜਾ ਰਹੀਆਂ ਤਾਂ ਹੈ ਵੀ ਵੀਡੀਓ ਸਾਰੀਆਂ ਉਸ ਰਿਲੇਟਡ ਹੈ ਵੀ ਵੀ ਕੇਰਾਂ ਗਿਆਰਾਂ ਲੱਖ ਰੁਪਏ ਦੀ ਇਨਵੈਸਟਮੈਂਟ ਆ, ਬਾਅਦ ਦੇ ਵਿੱਚ ਜਿੰਨੀ ਮਰਜ਼ੀ ਵੀਡੀਓਜ਼ ਪਾਈ ਚਲੋ, ਵਿਊਜ਼ ਤਾਂ ਲੋਕੀ ਦੇ ਹੀ ਦੇਣਗੇ। ਹੁਣ ਸੱਠ ਹਜ਼ਾਰ ਲੋਕੀ ਪਤਾ ਨਹੀਂ ਕਿਹੜੇ ਸਬਸਕ੍ਰਾਈਬ ਕਰੀ ਬੈਠੇ ਨੇ ਇਹਨੂੰ, ਬਹੁਤ ਜ਼ਿਆਦਾ ਵਿਊਜ਼ ਆ ਰਹੇ ਨੇ। ਸੋ ਕੀ ਹੋ ਸਕਦਾ ਕਾਰਨ? ਇਹ ਬੰਦਾ ਕਹਿੰਦਾ ਕਿ ਮੈਨੂੰ ਫਰੈਂਡਸ ਨੇ ਐਕਸੈਪਟ ਨਹੀਂ ਕੀਤਾ ਮੇਰੇ ਇਹ ਡਿਸੀਜਨ ਨੇ, ਉਹ ਵੀਅਰਡ ਸਮਝਦੇ ਸੀ ਕਿ ਇਹ ਦਿਮਾਗ ਹਿੱਲ ਗਿਆ ਵਾ। ਤੇ ਕੁਝ ਲੋਕ ਕਹਿ ਰਹੇ ਸਨ ਕਿ ਇਸਨੇ ਸਰਜਰੀ ਦੇ ਨਾਲ ਕੁੱਤਾ ਬਣਿਆ। ਸਰਜਰੀ ਦੇ ਨਾਲ ਕੁੱਤਾ ਨਹੀਂ ਬਣਿਆ, ਇਹ ਕਾਸਟਿਊਮ ਹੀ ਉਹਨੇ ਮਹਿੰਗਾ ਲੈ ਲਿਆ ਜਿਹੜਾ ਕਿ ਇਹ ਹਫ਼ਤੇ ਦੇ ਵਿੱਚ ਇੱਕ ਦੋ ਵਾਰੀ ਪਾਉਂਦਾ ਵਾ ਤੇ ਵੀਡੀਓਜ਼ ਬਣਾ ਲੈਂਦਾ ਵਾ ਬਾਹਰ ਜਾ ਕੇ, ਕਦੇ ਘਰ ਦੇ ਅੰਦਰ ਚਾਅ ਵੱਲੋਂ। ਬੋਲਦਾ ਬੋਲਦਾ ਨਹੀਂ ਕੁਛ ਹੈਗਾ। ਕੁਝ ਲੋਕ ਇਹ ਵੀ ਕਹਿ ਰਹੇ ਸਨ ਕਿ ਇਸਨੇ ਉਸ ਕੋਟ ਨੂੰ ਸੀਰੀਅਸ ਲੈ ਲਿਆ ਜਿਸ ਦੇ ਵਿੱਚ ਕਹਿੰਦੇ ਆ ਕਿ "Women, children and dogs are loved unconditionally", ਵੀ ਬਿਨਾਂ ਕਿਸੇ ਕੰਡੀਸ਼ਨ ਦੇ ਇਹਨਾਂ ਨੂੰ ਪਿਆਰ ਮਿਲਦਾ ਵਾ। ਸੋ ਮੈਂ ਵੀ ਇਸਨੇ ਪਿਆਰ ਲੈਣ ਦੇ ਲਈ, ਪਰ ਮੈਂ ਤੁਹਾਨੂੰ ਦੱਸਦਾ, ਜ਼ਿਆਦਾ ਨਹੀਂ, ਕੁਝ ਕੁ ਟਾਈਮ ਬਾਅਦ ਨਾ ਇਹਨੂੰ ਵੀਅਰ ਕਰਕੇ ਕਾਸਟਿਊਮ ਲੋਕਾਂ ਦੇ ਵਿੱਚ ਫਿਰ ਕੇ ਕੁੱਤੇ ਵਾਂਗੂ ਬਣ ਕੇ ਇਹਨੂੰ ਰਿਅਲਾਈਜ਼ ਹੋ ਜਾਣਾ ਕਿ ਯਾਰ, ਹਿਊਮਨ ਲਾਈਫ ਵਾਸ ਬੈਸਟ। ਜਿਹੜੀ ਇਨਸਾਨ ਦੀ ਜ਼ਿੰਦਗੀ ਹੈ ਨਾ, ਉਹ ਇਨਸਾਨ ਦੀ ਜ਼ਿੰਦਗੀ ਹੁੰਦੀ ਹੈ। ਅੱਛਾ, ਇਸ ਦਾ ਕਾਸਟਿਊਮ ਕਿੰਨੇ ਟਾਈਮ ਦੇ ਵਿੱਚ ਤਿਆਰ ਹੋਇਆ? ਚਾਲੀ ਦਿਨਾਂ ਦੇ ਵਿੱਚ। ਉਸ ਬਰੀਡ ਦੀ ਜੇਕਰ ਇੰਡੀਆ ਦੇ ਵਿੱਚ ਪ੍ਰਾਈਸ ਜਾਣਨਾ ਚਾਹੋਗੇ ਤਾਂ ਤੁਹਾਨੂੰ ਦੱਸ ਦਿੰਦਾ, ਵੀਹ ਹਜ਼ਾਰ ਤੋਂ ਚਾਲੀ ਹਜ਼ਾਰ ਰੁਪਏ ਦਾ ਪੱਪੀ ਪੈਂਦਾ ਵਾ ਇਸ ਦਾ ਇੰਡੀਆ ਦੇ ਵਿੱਚ। ਵੈਲ, ਮੈਂ ਆਪਦੀ ਰਾਏ ਦੇਵਾਂ ਤਾਂ ਪਹਿਲਾਂ ਮੈਨੂੰ ਇੱਦਾਂ ਸੀਗਾ ਕਿ ਮੈਂ ਦੋ ਤਿੰਨ ਸੌ ਸਾਲ ਜੀਵਾਂ ਤਾਂ ਕਿ ਮੈਂ ਫਿਊਚਰ 'ਚ ਦੇਖਾਂ ਲੋਕੀ ਕੀ ਕੁਛ ਕਰਦੇ ਨੇ, ਪਰ ਜੇ ਇਹੋ ਜਿਹਾ ਕੁਛ ਕਰਨਾ ਵਾ ਤਾਂ ਮੇਰੀ ਹੁਣ ਉਹ ਵਿਸ਼ ਨਹੀਂ ਰਹੀ। ਬਾਕੀ ਤੁਹਾਨੂੰ ਕੀ ਲੱਗਦਾ ਕਿ ਇਹਦਾ ਡਿਸੀਜਨ ਕਿੱਦਾਂ ਦਾ ਸੀਗਾ? ਖੁਦ ਦੀ ਇੱਛਾ ਪੂਰੀ ਕਰਨੀ ਇੱਦਾਂ ਦੀਆਂ ਸਹੀ ਗੱਲ ਆ, ਇਸ ਨੂੰ ਆਪਣੀ ਜ਼ਿੰਦਗੀ ਜੀਣ ਦਾ ਹੱਕ ਆ, ਜਾਂ ਇਹ ਥੋੜ੍ਹਾ ਜਿਹਾ ਗਲਤ ਪ੍ਰਭਾਵ ਪਾ ਰਹੀ ਹੈ ਦੁਨੀਆ 'ਤੇ? ਆਪਣੀ ਰਾਏ ਜ਼ਰੂਰ ਦਿਓ।